ਸਾਈਂ ਜੀ ਦੇ ਕੋਲ ਇੱਕ ਮੁਰੀਦ ਆਇਆ ਤੇ ਸਾਈਂ ਜੀ ਨੂੰ ਕਹਿੰਦਾ ਕਿ ਰੱਬ ਨੂੰ ਆਪਾਂ ਕਿਵੇਂ ਵੇਖ ਸਕਦੇ ਹਾਂ? ਸਾਈਂ ਜੀ ਨੂੰ ਕਹਿੰਦਾ ਕਿ ਰੱਬ ਨੂੰ ਅਸੀਂ ਕਿਵੇਂ ਵੇਖ ਸਕਦੇ ਹਾਂ?
ਤੇ ਪੈ ਵੀ ਗਿਆ ਭੁਲੇਖੇ ਨਾਲ।
ਤਾਂ ਸਾਈਂ ਜੀ ਹੱਸ ਕੇ ਕਹਿੰਦੇ, ਅੱਛਾ, ਤੂੰ ਰੱਬ ਨੂੰ ਵੇਖਣਾ?
ਇਹ ਮੇਰਾ ਸਾਈਂ ਨਕੋਦਰ।
ਉਹ ਸਾਈਂ ਜੀ ਦਾ ਮੁਰੀਦ ਕਹਿੰਦਾ, ਹਾਂਜੀ ਸਾਈਂ ਜੀ, ਮੈਂ ਰੱਬ ਨੂੰ ਵੇਖਣਾ ਚਾਹੁੰਦਾ। ਰੱਬ ਨੂੰ ਕਿਵੇਂ ਵੇਖਿਆ ਜਾ ਸਕਦਾ? ਸਾਈਂ ਜੀ ਉਸ ਨੂੰ ਕਹਿੰਦੇ, ਓਏ, ਕਦੇ ਹਵਾ ਵੇਖੀ ਆ? ਉਹ ਕਹਿੰਦਾ, ਸਾਈਂ ਜੀ, ਨਹੀਂ। ਕਹਿੰਦਾ, ਫਿਰ ਤੂੰ ਰੱਬ ਨੂੰ ਕਿਵੇਂ ਵੇਖ ਲਏਗਾ? ਰੱਬ ਨੂੰ ਵੇਖਣ ਵਾਸਤੇ ਇਸ ਅੱਖਾਂ ਦੀ ਲੋੜ ਨਹੀਂ। ਤੁਹਾਡੇ ਅੰਦਰ ਜਿਹੜੀਆਂ ਅੱਖਾਂ, ਤੁਹਾਡਾ ਮਨ, ਤੁਹਾਡਾ ਦਿਲ, ਉਹਦੀ ਲੋੜ ਹੈ। ਰੱਬ ਨੂੰ ਮਹਿਸੂਸ ਕੀਤਾ ਜਾਂਦਾ ਹੈ। ਰੱਬ ਹਰ ਜਗ੍ਹਾ ਹੈ, ਹਰ ਕਿਤੇ ਹੈ। ਰੱਬ ਨੂੰ ਮਹਿਸੂਸ ਕਰਨ ਲਈ ਪਹਿਲਾਂ ਆਪਣਾ ਅੰਦਰ ਸਾਫ਼ ਕਰਨਾ ਪੈਂਦਾ ਹੈ, ਆਪਣੀ ਸੋਚ, ਆਪਣਾ ਨਜ਼ਰੀਆ ਤੇ ਆਪਣੇ ਕਰਮ ਚੰਗੇ ਕਰਨੇ ਪੈਂਦੇ ਹਨ। ਫੇਰ ਅਸੀਂ ਰੱਬ ਨੂੰ ਮਹਿਸੂਸ ਕਰ ਸਕਦੇ ਹਾਂ, ਕਿਉਂਕਿ ਅਸੀਂ ਦੁਨੀਆ ਦੀ ਭੱਜ ਦੌੜ ਵਿੱਚ ਰੱਬ ਨੂੰ ਤਾਂ ਭੁੱਲੀ ਬੈਠੇ ਹਾਂ, ਨਾਲ ਦੀ ਨਾਲ ਅਸੀਂ ਇਹ ਵੀ ਭੁੱਲੀ ਬੈਠੇ ਹਾਂ ਕਿ ਅਸੀਂ ਆਪਣੀ ਜ਼ਿੰਦਗੀ ਨੂੰ ਵਿਅਰਥ ਕਰ ਰਹੇ ਹਾਂ। ਆਪਾਂ ਜੋ ਵੀ ਇਸ ਦੁਨੀਆ ਦੇ ਝਮੇਲੇ ਵਿੱਚ ਪਏ ਹੋਏ ਹਾਂ, ਸਭ ਨੂੰ ਇੱਕ ਦੂਜੇ ਤੋਂ ਅੱਗੇ ਲੱਗਣ ਦੀ ਕਿ ਮੈਂ ਉਸ ਤੋਂ ਅੱਗੇ ਲੰਘ ਜਾਵਾਂ, ਮੈਂ ਉਸ ਤੋਂ ਅੱਗੇ ਲੰਘ ਜਾਵਾਂ, ਇਹ ਹਰ ਕੋਈ ਕਰ ਰਿਹਾ ਹੈ। ਪਰ ਕੋਈ ਇਹ ਨਹੀਂ ਸੋਚਦਾ ਕਿ ਮੈਂ ਰੱਬ ਦੇ ਰੰਗ ਵਿੱਚ ਰੰਗ ਜਾਵਾਂ। ਦੁਨੀਆਦਾਰੀ ਦੇ ਨਾਲ ਨਾਲ ਰੱਬ ਨੂੰ ਯਾਦ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਉਸ ਪਰਮਾਤਮਾ ਨੇ ਜਦੋਂ ਸਾਨੂੰ ਬਣਾਇਆ, ਸਾਨੂੰ ਬਣਾਇਆ ਤਾਂ ਸਾਡੇ ਕਰਮ ਸਾਡੇ ਨਾਲ ਲਿਖੇ ਗਏ, ਤਾਂ ਅਸੀਂ ਉਸੇ ਕਰਮਾਂ ਦੇ ਹਿਸਾਬ ਨਾਲ ਚੱਲ ਰਹੇ ਹਾਂ। ਪਰ ਜੇ ਅਸੀਂ ਹੋਰ ਆਪਣੇ ਕਰਮਾਂ ਨੂੰ ਹੋਰ ਗਲਤ ਤਰੀਕਾ ਅਪਣਾਵਾਂਗੇ, ਹੋਰ ਕਰਮ ਮੰਦੇ ਕਰਾਂਗੇ, ਤਾਂ ਸਾਡੀ ਜ਼ਿੰਦਗੀ ਸਫਲ ਨਹੀਂ ਹੋ ਸਕਦੀ। ਇਸ ਕਰਕੇ ਕਦੀ ਇਹ ਸੋਚਿਆ ਕਿ ਸਾਨੂੰ ਬਣਾਉਣ ਵਾਲਾ ਉਹ ਰੱਬ ਜਿਹਨੇ ਸਾਨੂੰ ਬਣਾਇਆ, ਉਹ ਸਾਨੂੰ ਜੋ ਵੀ ਅਸੀਂ ਆਪਣੇ ਤਰੀਕੇ ਨਾਲ ਕਰਦੇ ਹਾਂ, ਜੇ ਅਸੀਂ ਕੋਈ ਗਲਤ ਕਰਮ ਕਰਦੇ ਹਾਂ, ਤਾਂ ਵੀ ਸਾਨੂੰ ਕੋਈ ਨਾ ਕੋਈ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ ਵੀ ਇਹ ਚੀਜ਼ ਗਲਤ ਹੈ, ਪਰ ਅਸੀਂ ਉਸ ਨੂੰ ਅਣਦੇਖਾ ਕਰ ਦਿੰਦੇ ਹਾਂ, ਕਿਉਂਕਿ ਜਦੋਂ ਅਸੀਂ ਕੋਈ ਵੀ ਗਲਤ ਕਰਮ ਕਰਨ ਲੱਗਦੇ ਹਾਂ, ਸਾਡੇ ਅੰਦਰੋਂ ਆਵਾਜ਼ ਆਉਂਦੀ ਹੈ ਕਿ ਇਹ ਚੀਜ਼ ਗਲਤ ਹੈ, ਪਰ ਅਸੀਂ ਫੇਰ ਵੀ ਉਸ ਨੂੰ ਕਰਦੇ ਹਾਂ, ਸਾਨੂੰ ਕਿਹੜਾ ਕੋਈ ਦੇਖ ਰਿਹਾ। ਪਰ ਉਸ ਨੂੰ ਇਹ ਨਹੀਂ ਪਤਾ ਹੁੰਦਾ ਕਿ ਆਵਾਜ਼ ਦੇਣ ਵਾਲਾ ਉਹ ਰੱਬ ਹੈ, ਉਹ ਪਰਮਾਤਮਾ ਹੈ, ਜਿਹੜਾ ਤੈਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਪਰ ਆਦਮੀ ਤਾਂ ਕਿਸੇ ਦੀ ਨਹੀਂ ਮੰਨਦਾ, ਆਪਣੇ ਦਿਮਾਗ ਨਾਲ ਚੱਲਦਾ ਹੈ ਤੇ ਫੇਰ ਆਪਣੇ ਦਿਮਾਗ ਨਾਲ ਹੀ ਕਰਮ ਕਰਕੇ, ਭਾਵੇਂ ਉਹ ਕਰਮ ਚੰਗਾ ਕਰਦਾ ਹੈ, ਭਾਵੇਂ ਮੰਦਾ ਕਰਦਾ ਹੈ, ਉਸ ਕਰਮ ਦਾ ਹਿਸਾਬ ਉਸ ਨੂੰ ਚੁਕਾਉਣਾ ਪੈਂਦਾ। ਇਸ ਕਰਕੇ ਬਾਬਿਓ, ਚੰਗਿਆਂ ਦਾ ਸੰਗ ਫੜੋ ਤੇ ਚੰਗੇ ਬਣ ਜਾਓ। ਜੇ ਮੰਦਿਆਂ ਨਾਲ ਰਹੋਗੇ ਤਾਂ ਮੰਦੇ ਜ਼ਰੂਰ ਬਣੋਗੇ। ਜੇ ਆਹ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਕਮੈਂਟ ਵਿੱਚ ਜੈ ਸਾਈਂ ਜੀ, ਜਿਸ ਨੂੰ ਵੀ ਤੁਸੀਂ ਮੰਨਦੇ ਹੋ, ਉਸ ਦਾ ਨਾਮ ਜ਼ਰੂਰ ਲਿਖਿਓ। ਜੈ ਸਾਈਂ ਜੀ, ਜੈ ਗੁਰੂਆਂ ਪੀਰਾਂ ਦੀ, ਜੈ ਮਾਤਾ ਦੀ। ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਜੈ ਸਾਈਂ ਜੀ।